ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਕਰਦੀ ਹਾਂ। ਖਬਰ ਸਾਹਮਣੇ ਆ ਰਹੀ ਹੈ ਜੀ ਬਿਦਾਦਪੁਰ ਤੋਂ, ਜਿੱਥੇ ਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਇੱਕ ਵੱਡਾ ਇਕੱਠ ਜ਼ਿਲ੍ਹਾ ਅਮ੍ਰਿਤਸਰ ਦੇ ਪਿੰਡ ਬਿਦਾਦਪੁਰ ਵਿੱਚ ਹੋਇਆ, ਜਿਸ ਵਿੱਚ ਕਿਸਾਨਾਂ ਮਜ਼ਦੂਰਾਂ ਤੋਂ ਇਲਾਵਾ ਬੀਬੀਆਂ ਵੀ ਵੱਡੇ ਪੱਧਰ ਤੇ ਸ਼ਾਮਿਲ ਹੋਈਆਂ, ਜਿਸ ਵਿੱਚ ਬੀਬੀ ਦਰਸ਼ਨ ਕੌਰ ਨੂੰ ਜ਼ਿਲ੍ਹਾ ਮੀਤ ਪ੍ਰਧਾਨ ਬਣਾਇਆ ਗਿਆ ਅਤੇ ਮੰਗਲ ਸਿੰਘ ਬਿਦਾਦਪੁਰ ਨੂੰ ਬਲਾਕ ਪ੍ਰਧਾਨ ਤੇ ਗੁਰਪ੍ਰੀਤ ਸਿੰਘ ਬਿਦਾਦਪੁਰ ਨੂੰ ਪਿੰਡ ਇਕਾਈ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਆਓ ਦੇਖਦੇ ਹਾਂ DDS bureau ਦੀ ਵਿਸ਼ੇਸ਼ ਰਿਪੋਰਟ।
ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ ਵਰਪਾਲ, ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਤੋਂ। ਅੱਜ ਅਸੀਂ ਪਿੰਡ ਬਦਾਦਪੁਰ ਦੇ ਵਿੱਚ ਜਿਹੜਾ ਵਾ ਬੀਬੀ ਦਰਸ਼ਨ ਕੌਰ ਦੇ ਗ੍ਰਹਿ ਵਿਖੇ ਜਿਹੜਾ ਮੀਟਿੰਗ ਲਾਈ ਸੀਗੀ। ਇੱਥੇ ਅਸੀਂ ਇੱਕ ਬਹੁਤ ਵੱਡਾ ਜਿਹੜਾ ਆਪਣੇ ਕਿਸਾਨਾਂ ਤੇ ਮਜ਼ਦੂਰਾਂ ਦਾ ਤੇ ਨੌਜਵਾਨਾਂ ਦਾ, ਬੀਬੀਆਂ ਸਮੇਤ ਬਹੁਤ ਵੱਡਾ ਇਕੱਠ ਕੀਤਾ। ਤੇ ਇੱਥੇ ਆਪਣੀ ਕਮੇਟੀ ਚੁਣੀ ਗਈ ਹੈ ਤੇ ਇਹ ਬੀਬੀ ਜੀ ਹੋਣਾਂ ਨੂੰ ਜਿਹੜਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਸੀਂ ਜ਼ਿਲ੍ਹੇ ਦਾ ਮੀਤ ਪ੍ਰਧਾਨ ਬਣਾ ਦਿੱਤਾ, ਕਿਉਂਕਿ ਇਹ ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਿੱਚ ਕੰਮ ਕਰਦੇ ਸੀਗੇ ਤੇ ਉਹਨਾਂ ਨੂੰ ਅਲਵਿਦਾ ਕਹਿ ਕੇ ਅੱਜ ਇਹਨਾਂ ਨੇ ਤੇ ਸਾਡੀ ਜਥੇਬੰਦੀ ਦੇ ਵਿੱਚ ਇਹ ਸ਼ਾਮਲ ਹੋਏ ਆ ਤੇ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ ਇਹਨਾਂ ਦਾ। ਜਿਹੜੀ ਜ਼ਿੰਮੇਵਾਰੀ ਅਸੀਂ ਸੌਂਪੀ ਇਹਨਾਂ ਨੂੰ, ਅਸੀਂ ਉਮੀਦ ਕਰਦੇ ਹਾਂ ਵੀ ਪੂਰੀ ਤਨਦੇਹੀ ਦੇ ਨਾਲ ਇਹ ਨਿਭਾਉਣਗੇ। ਦੂਸਰਾ, ਅਸੀਂ ਇਸ ਵੀਰ ਨੂੰ ਜਿਹੜਾ ਵਾ ਬਲਾਕ ਦਾ ਪ੍ਰਧਾਨ ਜਿਹੜਾ ਵਾ ਉਹ ਨਿਯੁਕਤ ਕੀਤਾ ਇੱਥੋਂ ਦੇ ਬਾਬੇ ਬਕਾਲੇ ਦਾ। ਤੇ ਮੰਗਲ ਸਿੰਘ, ਇਹ ਮੰਗਲ ਸਿੰਘ ਪਿੰਡ ਬਦਾਦਪੁਰ ਦਾ ਹੀ ਆ ਤੇ ਇਹਨੂੰ ਬਾਬਾ ਬਕਾਲਾ ਬਲਾਕ ਦਾ ਅਸੀਂ ਜਿਹੜਾ ਪ੍ਰਧਾਨ ਆ ਉਹ ਨਿਯੁਕਤ ਕੀਤਾ। ਤੇ ਉਸ ਤੋਂ ਅੱਗੇ ਜਿਹੜਾ ਵੀਰ ਆ ਗੁਰਪ੍ਰੀਤ ਸਿੰਘ ਆ, ਇਹਨੂੰ ਪਿੰਡ ਬਦਾਦਪੁਰ ਦੀ ਜਿਹੜੀ ਆ ਜ਼ਿੰਮੇਵਾਰੀ ਦਿੱਤੀ ਆ। ਤੇ ਇੱਥੇ ਆਪਣਾ ਮਤਲਬ ਬਲਾਕ ਦੇ ਵਿੱਚ ਇਹ ਕੰਮ ਕਰਨਗੇ, ਜ਼ਿਲ੍ਹੇ 'ਚ ਕੰਮ ਕਰਨਗੇ ਤੇ ਆਪਣਾ ਜਿਹੜਾ ਹੋਰ ਲਾਮਬੰਦੀ ਕਰਾਂਗੇ, ਕਿਉਂਕਿ ਅਸੀਂ ਜਿਹੜਾ ਆਉਣ ਵਾਲੇ 16 ਫਰਵਰੀ ਨੂੰ, ਇਸੇ ਮਹੀਨੇ ਦੀ 16 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਪੰਜਾਬ ਤੇ ਹਿੰਦੁਸਤਾਨ ਬੰਦ ਕਰਨ ਵਾਸਤੇ, ਭਾਰਤ ਬੰਦ ਕਰਨ ਦੀ ਕਾਲ ਆ, ਉਹਨੂੰ ਨੇਪਰੇ ਚੜਾਉਣ ਵਾਸਤੇ ਜਿਹੜਾ ਪਿੰਡ ਪਿੰਡ ਅਸੀਂ ਮੀਟਿੰਗਾਂ ਕਰ ਰਹੇ ਹਾਂ। ਤੇ ਉਹਦੇ ਸਬੰਧ ਦੇ ਵਿੱਚ ਨਾਲ ਇਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ, ਜੋ ਸਰਕਾਰਾਂ ਦੀਆਂ ਨੀਤੀਆਂ ਨੇ ਉਹਨਾਂ ਵਾਸਤੇ ਦੱਸਿਆ ਗਿਆ ਕਿ ਸਾਡੀ ਮਾਰੂ ਨੀਤੀਆਂ ਨੂੰ ਜਿਹੜਾ ਪਛਾਣ ਹਟਾਉਣ ਵਾਸਤੇ ਸਾਨੂੰ ਇਕਮੁੱਠ ਹੋਣਾ ਪੈਣਾ ਕਿਸਾਨਾਂ ਤੇ ਮਜ਼ਦੂਰਾਂ ਨੂੰ। ਤੇ ਅੱਜ ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਆ, ਇਹ ਆਪਣੇ ਮਤਲਬ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਉਣਗੇ, ਇਹ ਵਿਸ਼ਵਾਸ ਦਿਵਾਉਣਗੇ ਇਸ ਗੱਲ।
ਇਹ 16 ਤਰੀਕ ਨੂੰ ਮੀਟਿੰਗ ਕਿੱਥੇ ਕਰਕੇ ਰੱਖੀ ਹੈ ਤੁਸੀਂ?
ਅਸੀਂ ਜੀ ਮੀਟਿੰਗ ਤੇ ਅਸੀਂ ਕੱਲ੍ਹ ਨੂੰ ਕਰ ਰਹੇ ਹਾਂ ਅੰਮ੍ਰਿਤਸਰ ਵਿਖੇ ਆਪਣਾ ਸੰਯੁਕਤ ਕਿਸਾਨ ਮੋਰਚੇ ਵੱਲੋਂ। ਤੇ 16 ਤਰੀਕ ਨੂੰ ਤੇ ਜਿਹੜਾ ਸਮੁੱਚਾ ਭਾਰਤ ਬੰਦ ਹੋਣਾ ਵਾ ਆਪਣੀਆਂ 37 ਕਿਸਾਨ ਜਥੇਬੰਦੀਆਂ ਵੱਲੋਂ। ਉਧਰ ਅਸੀਂ ਸਾਰੇ ਹੀ ਅੱਡਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜਾ ਹੋਰ ਜਿਹੜੇ ਆਪਣੇ ਡਰਾਈਵਰ ਵੀਰ ਆ, ਸਾਰਿਆਂ ਦੇ ਅਗਾੜੀ ਮਤਲਬ ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਆਪਾਂ ਇੱਕ ਸਰਕਾਰ ਨੂੰ ਜਿਹੜਾ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਆ ਹਿੰਦੁਸਤਾਨ ਜਿਹੜਾ ਆਪਣਾ ਭਾਰਤ ਹੈ, ਇਹਨੂੰ ਬੰਦ ਕਰਕੇ ਵੀ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਨੇ, 2020 ਐਕਟ ਆ, ਉਹਨੂੰ ਰੱਦ ਕੀਤਾ ਜਾਵੇ, ਕਰਜ਼ਾ ਮੁਕਤੀ ਕੀਤਾ ਜਾਵੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਤੇ ਜਿਹੜੇ ਪਾਏ ਪਰਚੇ ਆ ਸਾਡੇ ਤੇ ਕਿਸਾਨਾਂ ਦੇ ਝੂਠੇ, ਉਹਨਾਂ ਨੂੰ ਜਿਹੜਾ ਉਹ ਰੱਦ ਕੀਤਾ ਜਾਵੇ ਉਹਦੇ ਬੇਸ ਦੇ ਵਿੱਚ।
ਮੈਂ ਦਰਸ਼ਨ ਕੌਰ ਬਦਾਦਪੁਰ ਉਹਨਾਂ ਨੂੰ ਵੀ ਗੱਲ ਕਰਨਾ ਚਾਹੁੰਦਾ ਕਿ ਮੈਡਮ ਜੀ, ਇਹ ਮਤਲਬ ਇਹਨਾਂ ਨਾਲ ਤੁਸੀਂ ਇਹਨਾਂ ਸਹਿਯੋਗ ਦੇ ਰਹੇ ਹੋ ਇਹਨਾਂ ਨਾਲ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਸਾਡੇ ਗੁਰਦੇਵ ਸਿੰਘ ਵਰਪਾਲ ਜੀ ਆ, ਜੋ ਕਿ ਇਹਨਾਂ ਨੇ ਕੁਝ ਮਹੀਨੇ ਪਹਿਲਾਂ ਜੋ ਮੇਰਾ ਇਹਨਾਂ ਨੇ ਟੂਲ ਟੈਕਸ ਤੇ ਇੱਕ ਮਜ਼ਦੂਰ ਘਰਾਂ ਦੇ ਬੱਚੇ ਜਿਹੜੇ ਕੱਢ ਦਿੱਤੇ ਸੀ, ਉੱਥੇ ਇੱਕ ਹਿਮਾਚਲ ਤੋਂ ਲਿਆਣ ਕੇ ਲੜਕੀਆਂ ਫਿੱਟ ਕਰਤੀਆਂ ਸੀ ਟੂਲ ਟੈਕਸ ਤੇ, ਤੇ ਮਜ਼ਦੂਰ ਘਰਾਂ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਕੱਢ ਦਿੱਤਾ ਗਿਆ ਸੀ ਢਿਲਵਾਂ ਵਾਲੇ ਟੂਲ ਟੈਕਸ ਤੇ। ਉੱਥੇ ਮੈਂ ਆਵਾਜ਼ ਉਠਾਈ ਤੇ ਉਹ ਗਾੜੀਓਂ ਕਹਿੰਦੇ ਕਿ ਅਸੀਂ ਮਜ਼ਦੂਰਾਂ ਦੇ ਬੱਚੇ ਨਹੀਂ ਰੱਖਣੇ, ਅਸੀਂ ਇਹ ਕੁੜੀਆਂ ਜਿਹੜੀਆਂ ਲਿਆਂਦੀਆਂ ਅਸੀਂ ਇਹਨਾਂ ਨੂੰ ਨਹੀਂ ਕੱਢ ਸਕਦੇ। ਉੱਥੇ ਕਿ ਇਹਨਾਂ ਬੱਚਿਆਂ ਦੇ ਨਾਲ ਜੋ ਮਜ਼ਦੂਰ ਘਰਾਂ ਦੇ ਬੱਚੇ ਖਲੋਤੇ, ਮਤਲਬ ਆਪਣੇ ਉੱਥੇ ਵਿਚਾਰੇ ਕਈ ਚਿਰਾਂ ਤੋਂ ਕੰਮ ਕਰਦੇ ਸੀ, ਉਹਨਾਂ ਨੂੰ ਕੱਢ ਦਿੱਤਾ ਗਿਆ। ਤੇ ਉਹ ਕਹਿੰਦੇ ਕਿ ਅਸੀਂ ਸੱਤ ਮੁੰਡੇ ਹੀ ਰੱਖ ਸਕਦੇ ਹਾਂ। ਅਜੇ ਵੀ ਮੇਰੇ ਕੋਲ ਚਲੋ ਨਿਊਜ਼ਾਂ ਵੀ ਲੱਗੀਆਂ ਕਾਫੀ ਤੇ ਸਬੂਤ ਵੀ ਹੈਗੇ ਇਹਨਾਂ ਗੱਲਾਂ ਦੇ। ਤੇ ਉਹਨਾਂ ਬੱਚਿਆਂ ਨੂੰ ਕਹਿੰਦੇ ਕਿ ਸੱਤ, ਅਸੀਂ ਕਿਹਾ ਵੀ 20 ਬੱਚੇ ਕੱਢੇ ਆ, 20 ਮੁੰਡੇ ਕੱਢੇ ਟੂਲ ਟੈਕਸ ਤੋਂ, ਤੇ 20 ਦੇ 20 ਹੀ ਰੱਖੇ ਜਾਣਗੇ। ਉਹ ਕਹਿੰਦੇ ਕਿ ਨਹੀਂ। ਅਸੀਂ ਐਸਡੀਐਮ ਸਾਹਿਬ ਨੂੰ ਵੀ ਕਿਹਾ, ਐਸਐਚਓ ਸਾਹਿਬ ਨੂੰ ਵੀ ਕਿਹਾ, ਡੀਐਸਪੀ ਸਾਹਿਬ ਨੂੰ ਵੀ ਕਿਹਾ, ਉਹਨਾਂ ਨੇ ਨਹੀਂ ਮੰਨੀ। ਉਸ ਤੋਂ ਬਾਅਦ ਇਹ ਸਾਡੇ ਵੀਰ ਜੀ ਗੁਰਦੇਵ ਵਰਪਾਲ ਜੀ ਆ ਜੋ ਪ੍ਰਧਾਨ ਸਾਹਿਬ ਆ, ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਤਕੜੇ ਹੋ ਜਾਓ, ਤੁਸੀਂ ਆਪਣੀ ਹਿੰਮਤ ਨਾ ਹਾਰਿਓ। ਸੋ ਅਸੀਂ ਜਿਹੜੀ ਆਪਣੀ ਹਿੰਮਤ ਨਹੀਂ ਹਾਰੀ, ਉਹਨਾਂ ਬੱਚਿਆਂ ਦੇ ਨਾਲ ਮੈਂ ਸਟੈਂਡ ਕੀਤਾ। ਉਸ ਤੋਂ ਬਾਅਦ ਅਸੀਂ ਕਿਹਾ ਵੀ ਰਹਿਣਗੇ ਤੇ 20 ਬੱਚੇ ਹੀ ਇਹ ਰੱਖਣਗੇ। ਇਹਨਾਂ ਨੇ ਉੱਥੋਂ ਆਣ ਕੇ ਜਿਹੜਾ ਮੇਰਾ ਸਾਥ ਦਿੱਤਾ ਉਸ ਸਮੇਂ ਦਾ, ਉਹ ਮੈਂ ਭੁੱਲਦੀ ਨਹੀਂ। 20 ਦੇ 20 ਜਿਹੜੇ ਮੁੰਡੇ ਆ, ਇਹਨਾਂ ਦੀ ਚਲੋ ਜਿਹੜੀ ਬਦੌਲਤ ਜਾਂ ਸਪੋਰਟ ਲਾ ਲਓ ਇਹਨਾਂ ਦੀ, ਜੋ ਵੀ ਮੇਰੇ ਨਾਲ ਤੁਰੇ ਸੀ, ਕੁਛ ਤੇ ਉਹ ਇੱਧਰ ਉੱਧਰ ਵਿਕ ਗਏ। ਮੈਂ ਹੋਰ ਵੀ ਇੱਕ ਦੋ ਵੀਰਾਂ ਨੂੰ ਨਾਲ ਲਿਆ ਸੀ, ਪਰ ਉਹ ਵਿਕ ਗਏ ਟੂਲ ਟੈਕਸ ਵਾਲਿਆਂ ਨੂੰ। ਫਿਰ ਸਾਡੇ ਆਪਣੇ ਤਹਿਸੀਲਦਾਰ ਸਾਹਿਬ ਨੇ ਸਾਡਾ ਸਾਥ ਦਿੱਤਾ, ਡੀਐਸਪੀ ਢਿਲਵਾਂ ਵਾਲੇ ਸਾਥ ਦਿੱਤਾ, ਜੋ ਕਿ ਜਿਹੜਾ ਬੱਚਿਆਂ ਨੂੰ ਆਪਾਂ 20 ਦੇ 20 ਬੱਚੇ ਜਿਹੜੇ ਆ ਉੱਥੇ ਟੂਲ ਟੈਕਸ ਤੇ ਰਖਾਏ ਇਸ ਜਥੇਬੰਦੀ ਦੇ ਥਰੂ ਜਿਹੜਾ। ਤੇ ਬਾਕੀ ਇੱਕ ਹੋਰ ਵੀ ਸਾਡੇ ਨਾਲ ਜਥੇਬੰਦੀ ਸੀ ਆਪਣੀ ਉਧਰ ਦੀ। ਤੇ ਸੋ ਇਹਨਾਂ ਦਾ ਮੈਂ ਚਲੋ ਧੰਨਵਾਦ ਕਰਦੀ ਆ, ਕਿਉਂਕਿ ਇਹ ਨਹੀਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੀ ਕਹਿੰਦੀ ਆ ਕਿ ਜਿੱਥੇ ਤੁਹਾਡੀ ਕਮੇਟੀ ਬਣੀ ਆ ਉੱਥੇ ਹੀ ਤੁਹਾਡਾ ਸਾਥ ਦੇਵਾਂਗੇ, ਦੂਜੇ ਥਾਂ ਤੁਹਾਡਾ ਸਾਥ ਨਹੀਂ ਦੇਵਾਂਗੇ। ਕਿਉਂਕਿ ਥੋੜੇ ਦਿਨ ਹੋ ਗਏ ਮੇਰੇ ਕੋਲ ਮੈਟਰ ਆਇਆ ਸੀਗਾ ਤੇ ਉਹ ਕਿਸਾਨ ਜਥੇਬੰਦੀ 'ਚ ਕੰਮ ਵੀ ਕਰਦੇ ਸੀਗੇ ਉਹ ਵੀਰ ਜਿਹੜੇ ਮੇਰੇ ਕੋਲ ਬੜਾ ਤਕੜਾ ਮੈਟਰ ਲੈ ਕੇ ਆਏ ਸੀ। ਉਹਨਾਂ ਦੀਆਂ ਕੰਧਾਂ ਢਾਹਤੀਆਂ, ਕੋਠੇ ਢਾਹਤੇ, ਜੇ ਕਿ ਉਹ ਕਿਸਾਨ ਜਥੇਬੰਦੀ ਦੇ ਜਾਂਦੇ ਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਿੱਚ ਜਾਂਦੇ ਸੀਗੇ। ਉਹਨਾਂ ਨੂੰ ਵਿਚਾਰਿਆਂ ਨੂੰ ਬੜਾ ਥਾਣੇ ਬਠਾਣੇ ਰੁਲਣਾ ਪਿਆ। ਮੇਰੇ ਕੋਲ ਆਏ, ਚਲੋ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਆਪਣੇ ਅੰਕਲ ਕਲੇਰ ਜੀ ਨਾਲ, ਆਪਣੇ ਚਰਨ ਸਿੰਘ ਕਲੇਰ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਮੈਂ ਦੂਜੇ ਦਖਲਅੰਦਾਜ਼ੀ ਨਹੀਂ ਕਰ ਸਕਦਾ, ਇਹ ਉਹਨਾਂ ਦੇ ਜ਼ੋਨ। ਮੈਂ ਕਿਹਾ, ਅੰਕਲ ਜੀ, ਤੁਸੀਂ ਆਪਣਾ ਮਹਿਤਾ ਆਪਣੇ ਹੈਗੇ ਆ ਨਾ, ਤੇ ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ, ਦੱਸ ਦਿਓ ਵੀ ਆਹ ਬੀਬੀ ਸਾਡੇ ਕੰਮ ਕਰਦੀ ਆ ਨਾਲ। ਕੱਲ ਨੂੰ ਮੇਰੇ ਤੇ ਕਿਸੇ ਨੇ ਕਿੰਤੂ ਪਰੰਤੂ ਕਹਿਣਾ ਵਾ ਕਿ ਬੀਬੀ ਇਹ ਪਾਰਟੀਆਂ ਬਦਲਦੀ ਆ। ਪਾਰਟੀ ਦਾ ਰੀਜ਼ਨ ਇਹੋ ਆ ਕਿ ਮੈਂ ਗਰੀਬਾਂ ਦੀ, ਮਜ਼ਦੂਰਾਂ ਦੀ, ਹਰ ਵਰਗ ਦੀ ਆਵਾਜ਼ ਚੁੱਕਦੀ ਆ, ਮੀਡੀਆ ਦੇ ਨਾਲ ਵੀ ਚੁੱਕਦੀ ਆ, ਉਸ ਤਰ੍ਹਾਂ ਵੀ ਚੁੱਕਦੀ ਆ। ਜੇ ਅਸੀਂ ਇੱਕ ਪ੍ਰਧਾਨਗੀਆਂ ਲੈ ਕੇ, ਆਪਣੇ ਅਹੁਦੇਦਾਰੀਆਂ ਲੈ ਕੇ ਆਪਾਂ ਘਰ ਬਹਿ ਜਾਈਏ ਵੀ ਮੈਂ ਪ੍ਰਧਾਨ ਆ, ਜੇ ਮੈਨੂੰ ਉੱਥੇ ਤੱਕ ਨਹੀਂ ਜਾਣਾ ਕਿਸੇ ਦੇ ਨਾਲ, ਤੇ ਉਹ ਪ੍ਰਧਾਨਗੀ ਦਾ ਵੀ ਬੇਫਾਇਦਾ। ਸੋ ਮੈਂ ਬਿਨ ਸਵਾਰਥ ਤੋਂ ਜਿਹੜੇ ਕੰਮ ਇਹ ਸਾਰੇ ਵਰਗ ਦੇ ਕਰਦੀ ਆ। ਜੋ ਕਿ ਮੇਰੇ ਕੋਲ ਮੈਟਰ ਆਇਆ ਸੀ, ਇਹਨਾਂ ਆਪਣੇ ਚਰਨ ਸਿੰਘ ਕਲੇਰ ਜੀ ਨੇ, ਉਹਨਾਂ ਨੇ ਸਾਫ਼ ਸਪਸ਼ਟ ਕਹਿਤਾ, ਜਿੰਨਾ ਚਿਰ ਉੱਤੋਂ ਪੰਧੇਰ ਸਾਹਿਬ ਨਹੀਂ ਫੋਨ ਕਰਦੇ, ਮੈਂ ਓਨਾ ਚਿਰ ਕੋਈ ਸਟੈਪ ਨਹੀਂ ਚੁੱਕ ਸਕਦਾ, ਕਿਉਂਕਿ ਮੇਰੇ ਕੋਲ ਹਰ ਵਰਗ ਦਾ ਜਿਹੜਾ ਵੀਰ ਭਰਾ।
ਤੇ ਮੈਂ ਪ੍ਰਧਾਨ ਸਾਹਿਬ ਜੀ ਦਾ ਜੀ ਆਇਆਂ ਆਖਦਾ, ਜਿਨ੍ਹਾਂ ਨੇ ਸਾਡੀ ਸੇਵਾ ਲਾਈ ਆ। ਅਸੀਂ ਇਹ ਸੇਵਾ ਨੂੰ ਦਿਲੋਂ ਤੇ ਨਿਭਾਵਾਂਗੇ।
ਅੱਛਾ ਜੀ, ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਗੁਰਪ੍ਰੀਤ ਸਿੰਘ ਜੀ।
ਹਾਂਜੀ, ਅੱਜ ਤੁਹਾਨੂੰ ਵੀ ਇੱਕ ਅਹੁਦਾ ਦਿੱਤਾ ਗਿਆ ਵਾ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਪ੍ਰਧਾਨ ਸਾਹਿਬ ਜੀ ਦਾ ਬਹੁਤ ਪਹਿਲਾਂ ਤਾਂ ਦਿਲ ਤੋਂ ਧੰਨਵਾਦ ਕਰਦਾ। ਮੈਂ ਕਿਸਾਨ ਸੰਘਰਸ਼ ਕਮੇਟੀ ਦਾ ਧੰਨਵਾਦ ਕਰਦਾ ਵਾਂ, ਜਿਨ੍ਹੇ ਸਾਨੂੰ ਇਹ ਸੇਵਾ ਦਿੱਤੀ। ਸੇਵਾ ਦਿਲ ਤਨ ਮਨੋਂ ਨਿਭਾਵਾਂਗੇ ਕੋਈ।
ਓਕੇ, ਧੰਨਵਾਦ।